ਪੈਸੇ ਪੂਸੇ ਦੇਣ ਆਉਣਗੇ ਤੁਹਾਨੂੰ। ਬਸ ਇਹੀ ਮੇਰੀ ਬੇਨਤੀ ਹੈ ਵੀ ਪੈਸੇ ਜੇ ਦੇਣ ਆਏ ਤਾਂ ਇਹ ਆ ਦੋ ਤਿੰਨ ਰਾਤਾਂ ਹੀ ਨੇ ਬਸ। ਇਹ ਦੋ ਤਿੰਨ ਰਾਤਾਂ 'ਚ ਤੁਹਾਨੂੰ, ਆਹ ਹਫਤਾ ਹੀ ਹੈ, ਪੈਸੇ ਪੂਸੇ ਦੇਣ ਆਉਣਗੇ। ਬੇਬੇ, ਮੈਂ ਤੁਹਾਨੂੰ ਬੇਨਤੀ ਕਰਦਾ ਵੀ ਜਦੋਂ ਪੈਸੇ ਦੇਣ ਆਏ, ਹੱਥ ਬੰਨ੍ਹ ਕੇ ਮੇਰੀ ਬੇਨਤੀ ਹੈ, ਜਵਾਬ ਨਾ ਦੇ ਦਿਓ, ਲੈ ਲਿਓ। ਲੱਛਮੀ ਮੋੜੀ ਦੀ ਨਹੀਂ ਹੁੰਦੀ। ਆਪਾਂ ਤਾਂ ਦੀਵਾਲੀ ਵਾਲੇ ਦਿਨ ਵੀ ਬਾਹਰ ਖੁੱਲ੍ਹੇ ਰੱਖਦੇ ਆਂ ਗੇਟ ਵੀ ਕਿਤੇ ਲੱਛਮੀ ਆ ਜੇ। ਚੱਲ ਦੀਵਾਲੀ ਵਾਲੇ ਦਿਨ ਤਾਂ ਨਹੀਂ ਆਈ, ਹਾਂ ਹਾਂ ਜਿਹੜੀ ਆਈ ਹੋਈ ਹੈ ਇਹ ਲੈ ਲਈਏ। ਤੇ ਨਾਲੇ ਇਹਨਾਂ ਨੇ ਕਿਹੜਾ ਝੋਨਾ ਵੇਚਿਆ, ਤੁਹਾਡੇ ਹੀ ਨੇ ਪੈਸੇ ਵੀ, ਤੁਹਾਡੇ ਹੀ ਨੇ। ਕਈ ਤਾਂ ਨੋਟ ਵੀ ਪਛਾਣ ਲਓਗੇ ਤੁਸੀਂ ਵੀ ਆਹ ਤਾਂ 100 ਦਾ ਨੋਟ, ਹਲਦੀ ਜਿਹੀ ਲੱਗੀ ਹੋਈ ਹੈ ਕੋਨੇ ਜੇ ਤੇ, ਇਹ ਤਾਂ ਉਹੀ ਨੋਟ ਹੈ ਜਿਹੜਾ ਸੰਗਰਾਂਦ ਵੇਲੇ ਦਰਬਾਰ ਸਾਹਿਬ ਟੇਕ ਕੇ ਆਏ ਸੀ। ਸਾਰੇ ਉਧਰੋਂ ਇੱਧਰ ਐਂ ਚੱਲਦਾ ਕੰਮ ਇਹਨਾਂ ਦਾ ਇਹ, ਠੀਕ ਹੈ ਨਾ? ਬਸ ਇੰਨਾ ਕੁ ਕਰ ਦਿਓ, ਇੰਨਾ ਕਰ ਦਿਓ ਕਿ ਇਹਨਾਂ ਤੋਂ ਜਦੋਂ ਪੈਸੇ ਦੇਣ ਆਏ, ਉਹਨੂੰ ਕਹਿ ਦਿਓ ਵੀ ਹਾਂ। ਤੇ 11 ਤਰੀਕ ਨੂੰ ਹਰਮੀਤ ਸੰਧੂ ਹੋਰਾਂ ਦੀ ਫੋਟੋ ਤੇ ਝਾੜੂ ਦੇ ਚੋਣ ਨਿਸ਼ਾਨ ਵਾਲਾ ਤੀਜੇ ਨੰਬਰ ਦਾ ਬਟਨ ਦੱਬ ਕੇ ਕਹਿ ਦਿਓ ਵੀ ਹਾਂ। ਤੇ ਜਿਹੜੇ ਜਿਹੜੇ ਨੂੰ ਸਮਝ ਆ ਗਈ ਉਹ ਤਾੜੀ ਮਾਰ ਦਿਓ, ਬਾਕੀਆਂ ਨੂੰ ਮਾਫ। ਪੈਸੇ ਪੂਸੇ ਦੇਣ ਆਉਣਗੇ ਤੁਹਾਨੂੰ। ਬਸ ਇਹੀ ਮੇਰੀ ਬੇਨਤੀ ਹੈ ਵੀ ਪੈਸੇ ਜੇ ਦੇਣ ਆਏ ਤਾਂ ਇਹ ਆ ਦੋ ਤਿੰਨ ਰਾਤਾਂ ਹੀ ਨੇ ਬਸ। ਇਹ ਦੋ ਤਿੰਨ ਰਾਤਾਂ 'ਚ ਤੁਹਾਨੂੰ, ਆਹ ਹਫਤਾ ਹੀ ਹੈ, ਪੈਸੇ ਪੂਸੇ ਦੇਣ ਆਉਣਗੇ। ਬੇਬੇ, ਮੈਂ ਤੁਹਾਨੂੰ ਬੇਨਤੀ ਕਰਦਾ ਵੀ ਜਦੋਂ ਪੈਸੇ ਦੇਣ ਆਏ, ਹੱਥ ਬੰਨ੍ਹ ਕੇ ਮੇਰੀ ਬੇਨਤੀ ਹੈ, ਜਵਾਬ ਨਾ ਦੇ ਦਿਓ, ਲੈ ਲਿਓ। ਲੱਛਮੀ ਮੋੜੀ ਦੀ ਨਹੀਂ ਹੁੰਦੀ। ਆਪਾਂ ਤਾਂ ਦੀਵਾਲੀ ਵਾਲੇ ਦਿਨ ਵੀ ਬਾਹਰ ਖੁੱਲ੍ਹੇ ਰੱਖਦੇ ਆਂ ਗੇਟ ਵੀ ਕਿਤੇ ਲੱਛਮੀ ਆ ਜੇ। ਚੱਲ ਦੀਵਾਲੀ ਵਾਲੇ ਦਿਨ ਤਾਂ ਨਹੀਂ ਆਈ, ਹਾਂ ਹਾਂ ਜਿਹੜੀ ਆਈ ਹੋਈ ਹੈ ਇਹ ਲੈ ਲਈਏ। ਤੇ ਨਾਲੇ ਇਹਨਾਂ ਨੇ ਕਿਹੜਾ ਝੋਨਾ ਵੇਚਿਆ, ਤੁਹਾਡੇ ਹੀ ਨੇ ਪੈਸੇ ਵੀ, ਤੁਹਾਡੇ ਹੀ ਨੇ। ਕਈ ਤਾਂ ਨੋਟ ਵੀ ਪਛਾਣ ਲਓਗੇ ਤੁਸੀਂ ਵੀ ਆਹ ਤਾਂ 100 ਦਾ ਨੋਟ, ਹਲਦੀ ਜਿਹੀ ਲੱਗੀ ਹੋਈ ਹੈ ਕੋਨੇ ਜੇ ਤੇ, ਇਹ ਤਾਂ ਉਹੀ ਨੋਟ ਹੈ ਜਿਹੜਾ ਸੰਗਰਾਂਦ ਵੇਲੇ ਦਰਬਾਰ ਸਾਹਿਬ ਟੇਕ ਕੇ ਆਏ ਸੀ। ਸਾਰੇ ਉਧਰੋਂ ਇੱਧਰ ਐਂ ਚੱਲਦਾ ਕੰਮ ਇਹਨਾਂ ਦਾ ਇਹ, ਠੀਕ ਹੈ ਨਾ? ਬਸ ਇੰਨਾ ਕੁ ਕਰ ਦਿਓ, ਇੰਨਾ ਕਰ ਦਿਓ ਕਿ ਇਹਨਾਂ ਤੋਂ ਜਦੋਂ ਪੈਸੇ ਦੇਣ ਆਏ, ਉਹਨੂੰ ਕਹਿ ਦਿਓ ਵੀ ਹਾਂ। ਤੇ 11 ਤਰੀਕ ਨੂੰ ਹਰਮੀਤ ਸੰਧੂ ਹੋਰਾਂ ਦੀ ਫੋਟੋ ਤੇ ਝਾੜੂ ਦੇ ਚੋਣ ਨਿਸ਼ਾਨ ਵਾਲਾ ਤੀਜੇ ਨੰਬਰ ਦਾ ਬਟਨ ਦੱਬ ਕੇ ਕਹਿ ਦਿਓ ਵੀ ਹਾਂ। ਤੇ ਜਿਹੜੇ ਜਿਹੜੇ ਨੂੰ ਸਮਝ ਆ ਗਈ ਉਹ ਤਾੜੀ ਮਾਰ ਦਿਓ, ਬਾਕੀਆਂ ਨੂੰ ਮਾਫ। ਪੈਸੇ ਪੂਸੇ ਦੇਣ ਆਉਣਗੇ ਤੁਹਾਨੂੰ। ਬਸ ਇਹੀ ਮੇਰੀ ਬੇਨਤੀ ਹੈ ਵੀ ਪੈਸੇ ਜੇ ਦੇਣ ਆਏ ਤਾਂ ਇਹ ਆ ਦੋ ਤਿੰਨ ਰਾਤਾਂ ਹੀ ਨੇ ਬਸ। ਇਹ ਦੋ ਤਿੰਨ ਰਾਤਾਂ 'ਚ ਤੁਹਾਨੂੰ, ਆਹ ਹਫਤਾ ਹੀ ਹੈ, ਪੈਸੇ ਪੂਸੇ ਦੇਣ ਆਉਣਗੇ। ਬੇਬੇ, ਮੈਂ ਤੁਹਾਨੂੰ ਬੇਨਤੀ ਕਰਦਾ ਵੀ ਜਦੋਂ ਪੈਸੇ ਦੇਣ ਆਏ, ਹੱਥ ਬੰਨ੍ਹ ਕੇ ਮੇਰੀ ਬੇਨਤੀ ਹੈ, ਜਵਾਬ ਨਾ ਦੇ ਦਿਓ, ਲੈ ਲਿਓ।
ਲੱਛਮੀ ਮੋੜੀ ਦੀ ਨਹੀਂ ਹੁੰਦੀ। ਆਪਾਂ ਤਾਂ ਦੀਵਾਲੀ ਵਾਲੇ ਦਿਨ ਵੀ ਬਾਹਰ ਖੁੱਲੇ ਰੱਖਦੇ ਆਂ ਗੇਟ ਵੀ ਕਿਤੇ ਲੱਛਮੀ ਆ ਜੇ। ਚੱਲ ਦੀਵਾਲੀ ਵਾਲੇ ਦਿਨ ਤਾਂ ਨਹੀਂ ਆਈ, ਹਾਂ ਹਾਂ ਜਿਹੜੀ ਆਈ ਹੋਈ ਹੈ ਇਹ ਲੈ ਲਈਏ। ਤੇ ਨਾਲੇ ਇਹਨਾਂ ਨੇ ਕਿਹੜਾ ਝੋਨਾ ਵੇਚਿਆ? ਤੁਹਾਡੇ ਹੀ ਨੇ ਪੈਸੇ ਵੀ, ਤੁਹਾਡੇ ਹੀ ਨੇ। ਕਈ ਤਾਂ ਨੋਟ ਵੀ ਪਛਾਣ ਲਓਗੇ ਤੁਸੀਂ ਵੀ ਆਹ ਤਾਂ 100 ਦਾ ਨੋਟ ਹਲਦੀ ਜੀ ਲੱਗੀ ਹੋਈ ਹੈ ਕੋਨੇ ਜੇ ਤੇ, ਇਹ ਤਾਂ ਉਹੀ ਨੋਟ ਹੈ ਜਿਹੜਾ ਸੰਗਰਾਂਦ ਵੇਲੇ ਦਰਬਾਰ ਸਾਹਿਬ ਟੇਕ ਕੇ ਆਏ ਸੀ। ਸਾਰੇ ਉਧਰੋਂ ਇੱਧਰ ਐਂ ਚੱਲਦਾ ਕੰਮ ਇਹਨਾਂ ਦਾ ਇਹ, ਠੀਕ ਹੈ ਨਾ? ਬਸ ਇੰਨਾ ਕੁ ਕਰ ਦਿਓ, ਇੰਨਾ ਕਰ ਦਿਓ ਕਿ ਇਹਨਾਂ ਤੋਂ ਜਦੋਂ ਪੈਸੇ ਦੇਣ ਆਏ, ਉਹਨੂੰ ਕਹਿ ਦਿਓ ਵੀ ਇਹ, ਹਾਂ। ਤੇ 11 ਤਰੀਕ ਨੂੰ ਹਰਮੀਤ ਸੰਧੂ ਹਰਾਂ ਦੀ ਫੋਟੋ ਤੇ ਝਾੜੂ ਦੇ ਚੋਣ ਨਿਸ਼ਾਨ ਵਾਲਾ ਤੀਜੇ ਨੰਬਰ ਦਾ ਬਟਨ ਦੱਬ ਕੇ ਕਹਿ ਦਿਓ ਵੀ ਹਾਂ। ਤੇ ਜਿਹੜੇ ਜਿਹੜੇ ਨੂੰ ਸਮਝ ਆ ਗਈ ਉਹ ਤਾੜੀ ਮਾਰ ਦਿਓ, ਬਾਕੀਆਂ ਨੂੰ ਮਾਫ।